ਇਹ ਗੱਡੀ ਜੀ ਉਹ ਮੂਹਰੇ ਭੁੰਗ ਵਾਲੀਆਂ ਹੈਗੀਆਂ ਹੋਈਆਂ ਟਰਾਲੀਆਂ, ਉਹ ਮਾਲ ਉਹਨਾਂ ਨੇ ਜ਼ਿਆਦਾ ਓਵਰ ਲੱਦਿਆ ਹੁੰਦਾ ਵਾ। ਉਹ ਸੜਕ ਸਾਰੀ ਬਲੌਕ ਕੀਤੀ ਹੁੰਦੀ ਉਹਨਾਂ ਨੇ, ਉਹਦੇ ਵਿੱਚ ਆਉਣ ਦੇ ਚੱਕਰ ਦੇ ਵਿੱਚ ਹੀ ਇਹਨੇ ਡਿੱਪਾ ਥੱਲੇ ਲਾਤੀ ਟਾਇਰ, ਉਹ ਗੱਡੀ ਥੱਲੇ ਜਾਣ ਦੇ ਕਰਕੇ ਕੱਚੀ ਜਗ੍ਹਾ 'ਤੇ ਪਲਟ ਗਈ।
ਤੂੜੀ ਨਾਲ ਭਰੀਆਂ ਓਵਰਲੋਡਡ ਟਰਾਲੀਆਂ ਬਣ ਰਹੀਆਂ ਹਨ ਹਾਦਸਿਆਂ ਦਾ ਕਾਰਨ। ਕਰੀਬ 15-16 ਫੁੱਟ ਬਾਹਰ ਨੂੰ ਢਿੱਡ ਕੱਢ ਕੇ ਤੁਰੀਆਂ ਜਾਂਦੀਆਂ ਇਹ ਟਰਾਲੀਆਂ ਕਿਸੇ ਮੌਤ ਤੋਂ ਘੱਟ ਨਹੀਂ। ਮੁਕੰਦਪੁਰ BANGA ਰੋਡ ਤੇ ਸਵੇਰੇ ਸਵੇਰੇ ਇੱਕ ਟਿੱਪਰ ਕਾਨਪੁਰ ਖੂਹੀ ਤੋਂ ਰੇਤੇ ਦਾ ਭਰ ਕੇ ਆ ਰਿਹਾ ਸੀ। ਜਦੋਂ ਉਹ BANGA ਮੁਕੰਦਪੁਰ ਦੇ ਪਿੰਡ ਗਹਿਲ ਮਜ਼ਾਰੀ ਦੇ ਕੋਲ ਪਹੁੰਚਾ ਤਾਂ ਭੁੰਗ ਵਾਲੀ ਟਰਾਲੀ ਨੂੰ ਸਾਈਡ ਦੇਣ ਲਈ ਕੱਚੇ ਤੇ ਉਤਰਿਆ ਤਾਂ ਇੱਕਦਮ ਟਿੱਪਰ ਪਲਟ ਗਿਆ। ਟਿੱਪਰ ਦੇ ਮਾਲਕ ਨੇ ਦੱਸਿਆ ਕਿ ਸਾਡਾ ਇਸ ਨਾਲ 2 ਤੋਂ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਅਸੀਂ ਇਹ ਰੇਤਾ ਲੁਧਿਆਣੇ ਲੈ ਕੇ ਜਾਣਾ ਸੀ। ਸਾਡੇ ਹੁਣ ਹੋਏ ਇਸ ਨੁਕਸਾਨ ਦਾ ਬਾਲੀ ਵਾਰਸ ਕੌਣ ਹੈ?
ਸਰ ਕੀ ਨਾਂ ਤੁਹਾਡਾ?
ਬਖਸ਼ੀਸ਼ ਸਿੰਘ ਹੈ ਜੀ,
ਅਹ ਕਿੱਥੋਂ ਆ?
ਜਲੰਧਰ ਤੋਂ ਜੀ।
ਇਹ ਗੱਡੀ ਤੁਹਾਡੀ ਆ?
ਹਾਂਜੀ।
ਇਹ ਕਿੰਨਾ ਨੰਬਰ?
ਇਹ 9837 ਹੈ ਜੀ।
ਅਹ ਪੂਰਾ ਨੰਬਰ?
PV 07 9837।
ਇਹ ਕਿੱਥੋਂ ਚੱਲੇ ਸੀਗੇ?
ਇਹ ਇੱਧਰ ਭਰ ਕੇ ਆਏ ਜੀ ਆਪਣੇ ਅਨੰਦਪੁਰ ਸਾਹਿਬ ਤੋਂ, ਕਾਨਪੁਰ ਖੂਹੀ ਤੋਂ।
ਇਹ ਲੈ ਕੇ ਕਿੱਥੇ ਜਾਣਾ ਸੀ?
ਇਹ ਲੁਧਿਆਣੇ ਜਾਣਾ ਸੀਗਾ।
ਕੀ ਕਾ ਹਾਦਸਾ ਕਿੱਦਾਂ ਹੋ ਗਿਆ?
ਇਹ ਗੱਡੀ ਜੀ ਉਹ ਮੂਹਰੇ ਭੁੰਗ ਵਾਲੀਆਂ ਹੈਗੀਆਂ ਹੋਈਆਂ ਟਰਾਲੀਆਂ, ਉਹ ਮਾਲ ਉਹਨਾਂ ਨੇ ਜ਼ਿਆਦਾ ਓਵਰ ਲੱਦਿਆ ਹੁੰਦਾ ਵਾ। ਉਹ ਸੜਕ ਸਾਰੀ ਬਲੌਕ ਕੀਤੀ ਹੁੰਦੀ ਉਹਨਾਂ ਨੇ, ਉਹਦੇ ਵਿੱਚ ਆਉਣ ਦੇ ਚੱਕਰ ਦੇ ਵਿੱਚ ਹੀ ਇਹਨੇ ਡਿੱਪਾ ਥੱਲੇ ਲਾਤੀ ਟਾਇਰ, ਉਹ ਗੱਡੀ ਥੱਲੇ ਜਾਣ ਦੇ ਕਰਕੇ ਕੱਚੀ ਜਗ੍ਹਾ 'ਤੇ ਪਲਟ ਗਈ।
ਡਰਾਈਵਰ ਦਾ ਕੀ ਨਾਂ ਹੈ?
ਡਰਾਈਵਰ ਦਾ ਨਾਮ ਮੁੰਡੇ ਦਾ ਜਗਜੀਤ ਜਗਜੀਤ ਹੈ ਜੀ।
ਜਗਜੀਤ। ਉਹ ਸੱਟ ਸੁੱਟ ਤਾਂ ਨਹੀਂ ਲੱਗੀ ਕੋਈ ਬਚਾਓ ਤੇ ਹੁਣ ਫਿਰ ਕੀ ਕਰੋਗੇ?
ਨਹੀਂ ਨਹੀਂ। ਕੁਛ ਨਹੀਂ ਜੀ, ਨੁਕਸਾਨ ਹੋ ਗਿਆ, ਹੁਣ ਤਾਂ ਉਹਨਾਂ ਨੂੰ ਸਿੱਧੀ ਕਰਾ ਰਹੇ ਆ ਫਿਰ ਉਹਨੂੰ ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਨੁਕਸਾਨ ਤਾਂ।
ਕਿੰਨਾ ਕੁ ਹੋ ਗਿਆ ਨੁਕਸਾਨ ਵਿੱਚ ਜਿਹੜੇ ਰੇਤਾ ਸੀਗਾ ਉਹ ਉਹ ਕਿੰਨੇ ਕੁ ਦਾ ਸੀਗਾ?
ਦਿੱਤਾ ਹੈਗਾ ਸੀਗਾ ਜੀ ਤੀਹ ਬੱਤੀ ਹਜ਼ਾਰ ਦਾ ਮਾਲ ਸੀਗਾ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਹੈਗਾ ਇਹ ਦੋ ਕੁ ਲੱਖ ਦਾ ਨੁਕਸਾਨ।